ਰੋਟੀ ਖਾ ਲਾ। ਮੈਂ ਕਿਹਾ ਉਧਰ ਮੈਂ ਰੋਟੀ ਨਹੀਂ ਖਾਣੀ। ਕਹਿੰਦਾ ਖਾ ਲਾ, ਕਹਿੰਦਾ ਫਿਰ ਨਸੀਬ ਨਹੀਂ ਹੋਣੀ। ਉਹ ਪਤਾ ਨਹੀਂ ਯੋਧਾ ਮਨ ਦੇ ਵਿੱਚ ਕੀ ਚੱਕੀ ਫਿਰਦਾ ਸੀ। ਸਾਡੇ ਸਾਹਮਣੇ ਸੱਚ ਆ, ਮੁੰਡੇ ਦੇ ਚੱਡੇ ਪਾੜੇ ਗਏ, ਲੱਤਾਂ ਤੋੜੀਆਂ ਗਈਆਂ, ਸਾਹਮਣੇ ਸੱਚ ਆ। ਇੱਕ ਮੁੰਡੇ ਜੋ ਲੱਤ ਤੋੜ ਕੇ ਉਹਨੂੰ ਬੈਰੀਕੇਟਾਂ ਦੇ ਕੋਲੇ ਜਾ ਰਿਹਾ ਸੀ ਨਾ, ਉਹਨੇ ਜਾ ਕੇ ਉੱਥੇ ਗੁਰੂ ਦਾ ਨਾਅਰਾ ਲਾਇਆ ਵੀ ਬੋਲੇ ਸੋ ਨਿਹਾਲ, ਬਸ ਇਹੀ ਗੱਲ ਕਹੀ ਆ, ਉਹਦੀ ਚੱਡੇ ਲੱਤ ਤੇ ਲੱਤ ਧਰ ਕੇ ਚੱਡੇ ਪਾੜੇ ਸਾਹਮਣੇ। ਗੈਸ ਦੇ ਵਿੱਚ ਗੋਲਾ ਇੰਨਾ ਜ਼ਿਆਦਾ ਸਿੱਟਿਆ ਕੁਛ ਪਤਾ ਨਹੀਂ ਲੱਗਦਾ ਸੀ। ਉਹ ਸਾਹ ਲੈਣ ਦੇ ਲਈ ਇੱਕ ਸਾਈਡ ਤੇ ਪਾਸੇ ਤੇ ਕਣਕ ਨੂੰ ਨਿਕਲਿਆ।
ਜੀ।
ਉਧਰ ਜਾਣੀ ਕਿ ਤਕਰੀਬਨ 1000 1100 ਮੁੰਡਾ ਪ੍ਰੋਟੈਸਟ ਕਰ ਰਿਹਾ ਸੀ, ਉਹ ਉਹਨਾਂ ਤੋਂ ਮੂਹਰੇ ਸੀ।
ਜੀ।
ਉਹ ਸਾਹ ਲੈਣ ਲਈ ਮਾੜਾ ਸੌਖੇ ਥਾਂ ਦੇ ਵਿੱਚ ਗਿਆ।
ਜੀ।
ਉਹਦੇ ਹੱਥ 'ਚ ਇੱਕ ਪਾਣੀ ਵਾਲੀ ਬੋਤਲ ਸੀ ਜਦੋਂ ਉਹਦੇ ਫਾਇਰ ਵੱਜਿਆ। ਇਹ ਵੀ ਗੱਗੂ ਵੀ ਇਕੱਲਾ ਹੀ ਸੀਗਾ, ਇਹ ਵੀ ਜਾਨ ਦੇ ਕੇ ਆਇਆ, ਕਿਹਦੇ ਲਈ ਜਾਨ ਦੇ ਆਇਆ? ਆਪਣੇ ਖਾਤਰ ਹੀ ਦੇ ਆਇਆ ਯਾਰ। ਜੇ ਆਪਾਂ ਹੁਣ ਘਰਾਂ 'ਚ ਬਹਿ ਜਾਂਗੇ ਵੀ ਆਪਾਂ ਕੀ ਲੈਣਾ ਯਾਰ, ਆਪਣਾ ਨੁਕਸਾਨ, ਗਲਤ ਗੱਲ ਆ ਵੀਰੋ, ਇਕੱਠੇ ਹੋ ਜਾਓ। 144 ਧਾਰਾ ਲਾਗੂ ਲਾ ਕੇ ਖੱਟਰ ਦਾ ਬਿਆਨ ਆਇਆ ਨਾ ਵੀ 1 ਕਿਲੋਮੀਟਰ ਤੋਂ ਦਾਇਰੇ ਤੋਂ ਮੀਡੀਆ ਦੂਰ ਰਹੇ, ਵੀ ਜਾਨੀ ਮਾਨੀ ਦਾ ਨੁਕਸਾਨ ਦਾ ਮਾਮਲਾ ਆਪ ਖੁਦ ਆ ਉਹ।
ਜੀ।
ਜਲਿਆਂਵਾਲੇ ਬਾਗ 'ਚ ਜਨਰਲ ਡਾਇਰ ਨੇ ਕਤਲੇਆਮ ਕੀਤਾ ਸੀ, ਮਨੁੱਖੀ ਅਧਿਕਾਰਾਂ ਦਾ ਉਲੰਘਣ ਕੀਤਾ ਸੀ, ਉਵੇਂ ਜੇਕਰ ਹਰਿਆਣਾ ਸਰਕਾਰ ਨੇ ਮਨੁੱਖੀ ਅਧਿਕਾਰਾਂ ਦਾ ਉਲੰਘਣ ਕੀਤਾ ਸੀ।
ਜੀ। ਜੀ। ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਸਫ਼ਰ ਟੈਲੀਵਿਜ਼ਨ ਦੇ ਨਾਲ, ਮੈਂ ਹਾਂ ਜੋਤ ਗਰੇਵਾਲ। ਕਿਸਾਨੀ ਅੰਦੋਲਨ ਜ਼ੋਰਾਂ ਤੇ ਹੈ, ਪਰ ਕਿਤੇ ਨਾ ਕਿਤੇ ਟਕਰਾਅ ਦੀਆਂ ਸਥਿਤੀਆਂ ਸਾਹਮਣੇ ਆਉਂਦੀਆਂ। ਇੱਕ ਟਕਰਾਅ ਦੇ ਵਿੱਚ khanauri boder ਉੱਤੇ ਇੱਕ ਨੌਜਵਾਨ ਦੀ ਮੌਤ ਹੋ ਜਾਂਦੀ ਹੈ। ਚਸ਼ਮਦੀਦਾਂ ਨਾਲ ਗੱਲਬਾਤ ਕਰਾਂਗੇ, ਉਸ ਵਕਤ ਹਾਲਾਤ ਕੀ ਬਣਦੇ ਨੇ, ਕਿਉਂਕਿ ਜੇ ਕੱਲ੍ਹ ਦੀ ਗੱਲ ਕਰੀਏ ਤਾਂ ਉਸ ਵਕਤ ਮੀਡੀਆ ਨੂੰ ਵੀ ਇਹ ਕਹਿ ਦਿੱਤਾ ਜਾਂਦਾ ਵੀ 1 ਕਿਲੋਮੀਟਰ ਪਿੱਛੇ ਰਹੋ, ਇਹ ਕਾਨੂੰਨ ਹੈ, ਇਹ ਹਰਿਆਣਾ ਦਾ ਆਰਡਰ ਹੈ। ਆਪਾਂ ਗੱਲਬਾਤ ਕਰਦੇ ਹਾਂ ਜਿਹੜੇ ਉਸ ਵਕਤ ਮੌਜੂਦ ਸੀ। ਬਾਈ ਜੀ, ਤੁਸੀਂ ਉਸ ਵਕਤ ਮੌਜੂਦ ਸੀ ਤੇ ਉਸ ਵਕਤ ਸ਼ੁਭਕਰਨ ਦੀ ਲਾਸਟ ਗੱਲਬਾਤ ਕੀ ਸੀ?
ਲਾਸਟ ਗੱਲਬਾਤ ਤਾਂ ਜੀ ਤਕਰੀਬਨ ਉਹ ਜਦੋਂ ਪਹਿਲਾਂ ਗੋਲੀਬਾਰੀ ਉੱਥੇ ਜਾ ਕੇ ਸੀ ਬੈਠੇ, ਗੋਲੀਬਾਰੀ ਹੋਈ, ਅੱਥਰੂ ਗੈਸ ਦੇ ਗੋਲੇ ਡਿੱਗੇ,
ਜੀ। ਜੀ।
ਕੁਛ ਵੀ ਗੱਲਬਾਤ ਨਹੀਂ ਸੀ, ਇੱਕ ਸ਼ਾਂਤਮਈ ਤਰੀਕੇ ਨਾਲ ਪ੍ਰੋਟੈਸਟ ਕਰ ਰਹੇ ਸੀ।
ਜੀ, ਤੁਹਾਡੇ ਨਾਲ ਕੋਈ ਗੱਲਬਾਤ ਹੋਈ ਪਰਿਵਾਰ ਬਾਰੇ ਜਾਂ ਕੋਈ ਅੰਦੋਲਨ ਬਾਰੇ ਵੀ ਇਸ ਤਰ੍ਹਾਂ ਕਰਕੇ ਅੰਦੋਲਨ ਜਿੱਤਣਾ ਆਪਾਂ?
ਗੱਗੂ ਦੀ ਕਿਹਦੀ?
ਜੀ ਜੀ, ਗੱਗੂ ਦੀ।
ਗੱਗੂ ਦੀਆਂ ਗੱਲਾਂ ਬਾਤਾਂ ਜੀ ਬਹੁਤ ਹੀ ਹੋਈਆਂ, ਰਾਤੀ ਬਹੁਤ ਬੈਠੇ, ਸਵੇਰੇ ਦੀ ਗੱਲ ਆ।
ਜੀ।
ਮੰਨ ਕੇ ਚੱਲ ਵੀ ਰੋਟੀ ਵਗੈਰਾ ਲਾਈ ਜਾਂਦੀ ਸੀ ਪਹਿਲਾਂ, ਮਹਾ ਵੀ ਰੋਟੀਆਂ ਲਾਓ ਵੀ ਚਲੋ ਚੱਲੀਏ, ਮਹਾਂ ਵੀ ਗਾਂਹ ਲੰਗਰ ਛਕ ਲਾਂਗੇ, ਮਹਾਂ ਵੀ ਆਪਾਂ 3-4 ਕਿਲੋਮੀਟਰ ਬਾਅਦ ਤੁਰ ਕੇ ਜਾਣਾ, ਮਹਾਂ ਫਿਰ ਟਾਈਮ ਕਾਫੀ ਲੱਗ ਜੂ।
ਹੂੰ ਹੂੰ
ਉਹ ਕਹਿੰਦਾ ਨਹੀਂ, ਕਹਿੰਦਾ ਆਪਾਂ ਹੁਣ ਅੱਧੇ ਘੰਟੇ 'ਚ ਬਣਾ ਲੈਂਦੇ ਹਾਂ। ਮੈਂ ਕਿਹਾ ਚੱਲ ਠੀਕ ਆ ਬਣਾ ਲਓ।
ਹੂੰ
ਉਹ ਕਹਿੰਦਾ ਵੀ ਕਹਿੰਦਾ ਰੋਟੀ ਖਾ ਲਾ। ਮੈਂ ਕਿਹਾ ਉੱਧਰ ਮੈਂ ਰੋਟੀ ਨਹੀਂ ਖਾਣੀ। ਕਹਿੰਦਾ ਖਾ ਲਾ, ਕਹਿੰਦਾ ਫਿਰ ਨਸੀਬ ਨਹੀਂ ਹੋਣੀ। ਉਹ ਪਤਾ ਨਹੀਂ ਯੋਧਾ ਮਨ ਦੇ ਵਿੱਚ ਕੀ ਚੱਕੀ ਫਿਰਦਾ ਸੀ, ਕੀ ਉਹਦੇ ਮਨ ਦੇ ਵਿੱਚ ਉਹ ਸੀ ਰੋਸ ਸੀ, ਉਹ ਉਹਦੇ ਦਿਲ ਦੀਆਂ ਦਿਲ 'ਚ ਹੀ ਰਹਿ ਗਈਆਂ ਉਹਦੇ।
ਹੂੰ ਹੂੰ ਬਈ ਜਦੋਂ ਅੱਗੇ ਵਧਦੇ ਹਾਂ, 11 ਵਜੇ ਦੀ ਕਾਲ ਸੀ ਦਿੱਲੀ ਕੂਚ ਕਰਨ ਦੀ, ਤੇ ਉਸ ਵਕਤ ਹਾਲਾਤ ਇਦਾਂ ਦੇ ਬਣ ਗਏ ਸੀ ਜਿਵੇਂ ਅਸੀਂ ਵੀ ਅਸੀਂ ਮੀਡੀਆ ਨੂੰ ਪਿੱਛੇ ਹੀ ਰੋਕਤਾ ਉਹਨਾਂ ਨੇ।
ਉਹਦਾ ਜੀ 144 ਧਾਰਾ ਲਾਗੂ ਲਾ ਕੇ ਖੱਟਰ ਦਾ ਬਿਆਨ ਆਇਆ ਨਾ ਵੀ 1 ਕਿਲੋਮੀਟਰ ਤੋਂ ਦਾਇਰੇ ਤੋਂ ਮੀਡੀਆ ਦੂਰ ਰਹੇ, ਵੀ ਜਾਨੀ ਮਾਨੀ ਦਾ ਨੁਕਸਾਨ ਦਾ ਮਾਮਲਾ ਆਪ ਖੁਦ ਆ ਉਹ।
ਜੀ ਜੀ
ਤੁਸੀਂ ਸ਼ਾਇਦ ਪੜ੍ਹਿਆ ਹੋਊ ਉਹਦਾ ਬਿਆਨ ਜਿਹੜਾ ਆ ਰਿਹਾ ਸੀ, ਸਾਨੂੰ ਵੀ ਉਹ ਗੱਲ ਸਵੇਰੇ ਹੀ ਪਤਾ ਲੱਗੀ ਸੀ ਉੱਥੇ।
ਜੀ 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 ਜੀ। ਕੀ ਲੱਗਦਾ ਬਈ ਇਹ ਲੋਕਤੰਤਰ ਦਾ ਘਾਣ ਕੀਤਾ ਜਾ ਰਿਹਾ?
ਸਰੇਆਮ ਹੀ ਘਾਣ ਹੋ ਰਹੀ, ਗੁੰਡਾਗਰਦੀ ਕਰ ਰਿਹਾ ਜੀ ਮੋਦੀ, ਸਰੇਆਮ ਘਾਣ ਹੋ ਰਿਹਾ ਜੀ, ਨਿਹੱਥੇ ਲੋਕਾਂ ਦੇ ਉੱਤੇ ਵਾਰ ਹੋ ਰਿਹਾ ਜੀ, ਨਿਹੱਥੇ ਲੋਕਾਂ ਦੇ ਉੱਤੇ।
ਜੀ ਹਾਂ ਬਈ, ਇਹੋ ਜਿਹਾ ਕੀ ਡਰ ਬਣ ਗਿਆ ਸੀ ਪੁਲਿਸ ਨੂੰ ਜੇ ਫਾਇਰ ਕਰਨਾ ਪੈ ਗਿਆ ਸਿੱਧਾ?
ਨਹੀਂ, ਡਰ ਤਾਂ ਨਹੀਂ ਜੀ, ਉੱਥੇ ਜਾ ਕੇ ਤਕਰੀਬਨ ਕਦੇ ਕੋਈ ਕਾਲ ਨਹੀਂ ਜਥੇਬੰਦੀਆਂ ਨੇ ਕੋਈ ਗਾਹਾਂ ਵਧਣ ਦੀ, ਕੋਈ ਲੀਡਰਾਂ ਨੇ ਕਿਹਾ ਵੀ ਆਪਾਂ ਗਾਹਾਂ ਵਧੋ, ਕੋਈ ਕਾਲ ਨਹੀਂ ਹੋਈ।
ਜੀ।
ਤਕਰੀਬਨ ਬੈਠ ਕੇ ਸਤਿਨਾਮ ਵਾਹਿਗੁਰੂ ਦਾ ਜਾਪ ਹੋ ਰਿਹਾ ਸੀ, ਸਾਰਾ ਕੁਝ ਹੋ ਰਿਹਾ ਸੀ। ਉਹਨਾਂ ਨੇ ਨਾਅਰੇਬਾਜ਼ੀ ਪਹਿਲਾਂ ਕਰਨੀ ਸ਼ੁਰੂ ਕੀਤੀ, ਫਿਰ ਇਹਦੋਂ ਜਾ ਕੇ ਨੌਜਵਾਨਾਂ ਦਾ ਟਕਰਾਅ ਵਧਿਆ।
ਉਹਨਾਂ ਨੇ ਕੀ ਨਾਅਰੇਬਾਜ਼ੀ ਕੀਤੀ?
ਉਹਨਾਂ ਨੇ ਨਾਅਰੇਬਾਜ਼ੀ ਪਹਿਲਾਂ ਤਾਂ ਜੀ ਉਹਨਾਂ ਨੇ ਆਪਦਾ ਏਜੰਡੇ ਦੇ ਨਾਅਰੇ ਲਾਏ, ਭਾਰਤ ਮਾਤਾ ਕੀ ਜੈ, ਜਾਂ ਜਿਵੇਂ ਉਹਨਾਂ ਦਾ ਕੋਈ ਏਜੰਡਾ ਚੱਲ ਰਿਹਾ। ਸਾਡੇ ਕੋਲ ਆਵਾਜ਼ ਨਾਲ ਹੀ ਘੱਟ ਆ ਰਹੀ, ਬੈਲੈਂਸ ਬਹੁਤ ਜ਼ਿਆਦਾ ਹੋ ਰਿਹਾ ਸੀ ਨਾ, ਇੱਕ ਥੋੜ੍ਹਾ ਯੂਥ ਵਾਲਾ ਸੀਗਾ, ਆਪਸ 'ਚ ਰੌਲਾ ਬਹੁਤ ਪੈ ਰਿਹਾ ਸੀਗਾ, ਆਵਾਜ਼ ਥੋੜ੍ਹੀ ਘੱਟ ਵੀ ਜਿੰਨੀਆਂ ਕੁ ਗੱਲਾਂ ਨੇ ਉਹਨੇ ਨਾਅਰੇ ਭਾਰਤ ਦੀ ਜੈ ਮਾਤਾ ਦੀ ਤੇ ਆਪਦੇ ਲੋਗੋ ਦੇ ਨਾਅਰੇ, ਫਿਰ ਉਹਨਾਂ ਨੇ ਸੰਤਾਂ ਦੇ ਖਿਲਾਫ ਨਾਅਰੇ ਲਾਏ।
ਜੀ ਜੀ ਜੀ।
ਜਦੋਂ ਸੰਤਾਂ ਦੇ ਖਿਲਾਫ ਨਾਅਰੇ ਲੱਗੇ ਫਿਰ ਯੂਥ ਨੂੰ ਭੜਕਾਇਆ ਗਿਆ, ਪੱਥਰਬਾਜ਼ੀ ਕੀਤੀ ਗਈ।
ਬਈ ਹੁਣ ਇਹ ਜਿਹੜੀ ਸੰਤ ਵਾਲੀ ਗੱਲ ਹੈ, ਇਹ ਬਿਲਕੁਲ ਸੱਚ ਹੈ, ਕਿਉਂਕਿ ਉੱਥੇ ਵੀ ਕੈਮਰੇ ਲੱਗੇ ਆ, ਕੱਲ ਨੂੰ ਗੱਲ ਹੋਰ ਵੀ ਆ ਸਕਦੀ ਸਾਹਮਣੇ।
ਨਹੀਂ ਬਾਈ, ਬਿਲਕੁਲ ਜਮਾਂ ਸੱਚ ਆ ਗੱਲ, ਜਮਾਂ ਸੱਚ ਆ ਇਹ ਗੱਲ।
ਜੀ ਜੀ
ਉਹਨਾਂ ਜਦੋਂ ਨਾ ਉੱਥੇ ਪੋਸਟਰ ਲਾਇਆ ਗਿਆ ਦੀਪ ਸਿੱਧੂ ਦਾ ਤੇ ਸੰਤਾਂ ਜੀ ਦਾ ਤੇ ਭਾਈ ਅੰਮ੍ਰਿਤਪਾਲ ਜੀ ਦਾ, ਔਰ ਉਹਨਾਂ ਨੇ ਪਹਿਲਾਂ ਉਹਨਾਂ ਨੇ ਪੱਥਰਬਾਜ਼ੀ, ਸ਼ਾਇਦ ਉਹਦੀ ਕੋਈ ਮੀਡੀਆ ਕਵਰੇਜ ਨਹੀਂ ਕਰ ਸਕਿਆ।
ਜੀ ਜੀ ਜੀ।
ਲੱਕੀ ਗੋਲਡ ਸਮਿਥ
ਹਾਂਜੀ ਬਾਈ।
ਪਈਆਂ ਨੇ
ਜਿਹੜਾ YouTube channel ਹੈ ਲੱਕੀ ਗੋਲਡ ਸਮਿਥ ਨਾਂ ਤੇ ਆ, ਹੁਣੀ ਬੈਨ ਹੋ ਗਿਆ, ਬੈਨ ਕਰਤਾ ਸਰਕਾਰ ਨੇ ਉਹ।
ਜੀ ਜੀ
ਕੱਲ ਰਾਤ ਹੀ ਬੈਨ ਹੋਇਆ ਉਹ।
ਜੀ
ਤੇ ਉਹਨੇ ਪਾਏ ਸੀ ਹਜੇ ਵੀਡੀਓ ਉਹ ਪਈਆਂ ਉਹਦੇ ਚੈਨਲ ਤੇ ਵੀ ਜਿਹੜੇ ਪੋਸਟਰ ਪਾੜਿਆ ਨੇ ਉਹਦੇ ਟਰੈਕਟਰ ਦੇ ਮਗਰ ਵਿੱਚ ਸਾਹਿਬਜ਼ਾਦਿਆਂ ਦੀ ਫੋਟੋ ਲੱਗੀ ਹੋਈ ਸੀ, ਮਾਤਾ ਗੁਜਰੀ ਦੇ, ਉਹ ਪਾੜ ਕੇ
ਜੀ
ਮਾਤਾ ਗੁਜਰੀ ਉਹਦੇ ਵਿੱਚ ਡਿੱਕ ਦੇ ਵਿੱਚ ਡਿੱਕ ਡੁੱਕ ਦੇ ਮਗਰ ਨਾ
ਡਿੱਕ ਪਾੜ ਕੇ।
ਜੀ
ਪੋਸਟਰ ਲਗਾ ਕੇ ਮਾਤਾ ਜੀ ਗੁਜਰੀ ਸਾਹਿਬ ਤੇ ਸਾਹਿਬਜ਼ਾਦਿਆਂ ਦੀ ਫੋਟੋ ਲਗਾਈ ਸੀ, ਉਹਨੂੰ ਪਾੜਿਆ ਗਿਆ। ਤੇ ਜਿੱਥੇ ਸੰਤਾਂ ਦੀ ਫੋਟੋ ਲੱਗੀ ਸੀ ਅੱਜ ਸ਼ਾਇਦ ਸਫੈਦਿਆਂ ਦੇ, ਜਿੱਥੇ ਮੀਡੀਆ ਨੇ ਕਵਰੇਜ ਸ਼ਾਇਦ ਨਹੀਂ ਕੀਤੀ ਹੋਣੀ, ਜਿੱਥੇ ਉਹ ਹਾਲਾਤ ਬਣੇ ਸੀ।
ਜੀ ਬਈ ਜੀ ਬਈ, ਲੀਡਰਲੈਸ ਦੀ ਗੱਲ ਕਰੀਏ ਤਾਂ ਲੀਡਰ ਉੱਥੇ ਹੈ ਨਹੀਂ ਸੀ, ਇਹ ਵੀ ਕਿਹਾ ਜਾਂਦਾ, ਬਹੁਤ ਲੀਡਰ ਉੱਥੇ ਮੌਜੂਦ ਨਹੀਂ ਸੀ।
ਨਹੀਂ, ਲੀਡਰ ਤਾਂ ਸਭੀ ਮੌਜੂਦ ਸੀ ਇੱਥੇ। ਇਹਦਾ ਲੋਕਾਂ ਦੇ ਕਹਿਣ ਦੀ ਗੱਲ ਆ, ਕਾਕਾ ਕੋਟੜਾ ਜੀ ਵੀ ਉੱਥੇ ਸੀਗੇ, ਬਾਈ ਜਗਜੀਤ ਸਿੰਘ ਡੱਲੇਵਾਲ ਉੱਧਰ ਸੀਗੇ ਤੇ ਅਭਿਮਨਿਊ ਸੀ ਉਹਦਾ ਨਾਂ, ਅਭਿਮਨਿਊ ਵੀ ਉੱਥੇ ਸੀਗਾ, ਮੈਂ ਉਹਦਾ ਨਾਂ ਨਹੀਂ ਯਾਦ ਹਰਿਆਣੇ ਦਾ, ਅਭਿਮਨਿਊ ਵੀ ਉੱਥੇ ਸੀ।
ਕਿਹੜੇ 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 ਲੀਡਰ ਮੌਜੂਦ ਸੀ? ਜੀ ਜੀ ਜੀ
ਉਹਦੇ ਕਹਿਣ ਦੇ ਉੱਤੇ ਵੀ ਯੂਥ ਰੁਕਿਆ ਗਿਆ ਵੀ ਆਪਣਾ ਨੁਕਸਾਨ ਹੋਈ ਯਾਰ, ਵੀ ਤੁਸੀਂ ਰੁਕੋ।
ਜੀ। ਬਈ ਪਹਿਲਾਂ ਕੋਈ ਗੱਲਬਾਤ ਨਹੀਂ ਹੋਈ ਲੀਡਰਾਂ ਨਾਲ, ਕਿਉਂਕਿ ਲੀਡਰਾਂ ਨੂੰ ਪਤਾ ਹੁੰਦਾ ਅੱਗੇ ਦੀ ਸਥਿਤੀ ਕੀ ਬਣ ਸਕਦੀ ਆ।
ਨਹੀਂ, ਗੱਲਬਾਤ ਚੱਲੀ ਜਾ ਰਹੀ ਸੀ ਵੀ ਹਜੇ ਰੁਕੋ, ਵੀ ਆਪਾਂ ਗਾਹਾਂ ਨਹੀਂ ਕੁਝ ਕਰਨਾ, ਵੀ ਇੱਥੇ ਆ ਕੇ ਆਪਾਂ ਬੈਠ ਜਾਓ, ਸ਼ਾਂਤਮਈ ਬੈਠੋ, ਬਸ ਇਹ ਗੱਲਬਾਤ ਚੱਲੀ ਜਾ ਰਹੀ ਸੀ।
ਜੀ ਬਈ ਫਿਰ ਇਹ ਜਿਹੜੀ ਫਾਇਰ ਵਾਲੀ ਗੱਲ ਹੈ, ਉਹ ਗੋਲੀ ਕਿੱਦਾਂ ਲੱਗਦੀ ਹੈ ਬਾਈ ਤੇ?
ਫਾਇਰ ਵਾਲੀ ਗੋਲੀ ਤਾਂ ਜਿਹੜੀ ਉਹ ਅੱਥਰੂ ਗੈਸ ਦੇ ਵਿੱਚ ਗੋਲਾ ਇੰਨਾ ਜ਼ਿਆਦਾ ਸਿੱਟਿਆ ਕੁਛ ਪਤਾ ਨਹੀਂ ਲੱਗਦਾ ਸੀ। ਉਹ ਸਾਹ ਲੈਣ ਦੇ ਲਈ ਇੱਕ ਸਾਈਡ ਤੇ ਪਾਸੇ ਤੇ ਕਣਕ ਨੂੰ ਨਿਕਲਿਆ ਉਧਰ, ਜਾਣੀ ਕਿ ਤਕਰੀਬਨ 1000 1100 ਮੁੰਡਾ ਪ੍ਰੋਟੈਸਟ ਕਰ ਰਿਹਾ ਸੀ, ਉਹ ਉਹਨਾਂ ਤੋਂ ਮੂਹਰੇ ਸੀ।
ਜੀ ਜੀ ਜੀ
ਉਹ ਸਾਹ ਲੈਣ ਲਈ ਮਾੜਾ ਸੌਖੇ ਥਾਂ ਦੇ ਵਿੱਚ ਗਿਆ, ਉਹਦੇ ਹੱਥ 'ਚ ਇੱਕ ਪਾਣੀ ਵਾਲੀ ਬੋਤਲ ਸੀ ਜਦੋਂ ਉਹਦੇ ਫਾਇਰ ਵੱਜਿਆ।
ਜੀ ਜੀ
ਹਾਂ ਬਿਲਕੁਲ, ਉਹ ਫਾਇਰ 2-2.5 ਕਿੱਲੇ ਦੀ ਬਾਹੀ ਤੋਂ ਆ ਕੇ ਵੱਜਿਆ ਗਾ।
ਜੀ। ਬਈ ਜਿਹੜਾ ਇਹ ਫਾਇਰ ਹੈ, ਇਹ ਜਦੋਂ ਕਿਤੇ ਹਿੰਸਕ ਘਟਨਾਵਾਂ ਹੁੰਦੀਆਂ ਉੱਥੇ ਚਲਾਇਆ ਜਾਂਦਾ, ਪਰ ਇਹ ਗਿੱਟਿਆਂ 'ਚ ਚਲਾਇਆ ਜਾਂਦਾ, ਪੈਰਾਂ 'ਚ ਚਲਾਇਆ ਜਾਂਦਾ, ਇਹ ਸਿੱਧੇ ਚਲਾਏ ਜਾਂਦੇ ਆ, ਕਿਵੇਂ ਦੇਖਦੇ ਹੋ?
ਸਿੱਧੀ ਚੱਲਿਆ ਬਾਈ, ਇੱਕ ਮੁੰਡੇ ਦੇ ਹੋਰ ਲੱਗਿਆ, ਉਹਦੀ ਰੱਬ ਜਾਣੀ ਕਿਸਮਤ ਹੀ ਤੇਜ਼ ਸੀ, ਉਹਦੇ ਇੱਥੋਂ ਹੀ ਲੱਗ ਕੇ ਲੰਘ ਗਿਆ, ਜਿਹੜਾ ਇਹਦਾ ਮੁੰਡੇ ਨਾਲ ਸੀ ਉਹਦੇ ਵੀ ਲੱਗਿਆ ਗਾ ਫਾਇਰ।
ਬਈ ਇੱਕ ਗੱਲ ਹੋਰ ਆ ਰਹੀ ਹੈ ਵੀ 4-5 ਮੁੰਡੇ ਹੋਰ ਵੀ ਜ਼ਖਮੀ ਨੇ, ਹੋਰਾਂ ਦੀਆਂ ਵੀ ਗੋਲੀਆਂ ਲੱਗੀਆਂ, ਇਹ ਅਫਵਾਹ ਜਾਂ ਸੱਚ ਹੈ?
ਸੱਚ ਆ ਬਾਈ, ਸੱਚ ਆ, ਸਾਡੇ ਸਾਹਮਣੇ ਸੱਚ ਆ।
ਜੀ
ਮੁੰਡੇ ਦੇ ਚੱਡੇ ਪਾੜੇ ਗਏ, ਲੱਤਾਂ ਤੋੜੀਆਂ ਗਈਆਂ, ਸਾਹਮਣੇ ਸੱਚ ਆ। ਇੱਕ ਮੁੰਡੇ ਜੋ ਲੱਤ ਤੋੜ ਕੇ ਉਹਨੂੰ ਬੈਰੀਕੇਟਾਂ ਦੇ ਕੋਲੇ ਜਾ ਰਿਹਾ ਸੀ ਨਾ, ਉਹਨੇ ਜਾ ਕੇ ਉੱਥੇ ਗੁਰੂ ਦਾ ਨਾਅਰਾ ਲਾਇਆ ਵੀ ਬੋਲੇ ਸੋ ਨਿਹਾਲ, ਬਸ ਇਹੀ ਗੱਲ ਕਹੀ ਆ, ਉਹਦੀ ਚੱਡੇ ਲੱਤ ਲੱਤ ਧਰ ਕੇ ਚੱਡੇ ਪਾੜੇ ਸਾਹਮਣੇ, ਵੀ ਲੋਕ ਡਰਨ ਸਹਿਮਣ ਵੀ ਤੇ ਭੱਜ ਜਾਣ।
ਕਿੱਥੋਂ ਦਾ ਮੁੰਡਾ ਸੀ ਬਈ ਉਹ?
ਉਹ ਜੀ ਇੱਧਰ ਅਜਨਾਲੇ ਸਾਈਡ ਦਾ ਦੱਸਿਆ ਜਾ ਰਿਹਾ ਵੀ ਮੁੰਡਾ ਇਹ, ਕਨਫਰਮ ਨਹੀਂ ਹੋਇਆ ਵੀ ਕਿੱਥੋਂ ਦਾ ਸੀ।
ਜੀ, ਕਿਵੇਂ ਦੇਖਦੇ ਹੋ ਜੀ, ਜਿਵੇਂ ਪੁਰਾਣੇ ਸਮਿਆਂ ਦੇ ਵਿੱਚ ਪੰਜਾਬ ਤੇ ਇਦਾਂ ਦਾ ਅਟੈਕ ਕੀਤਾ ਜਾਂਦਾ ਸੀ, ਕਿ ਅੱਜ ਉੱਦਾਂ ਦੀ ਸਥਿਤੀ ਬਣ ਰਹੀ ਹੈ?
ਹਾਂਜੀ, ਬਹੁਤ ਜ਼ਿਆਦਾ ਵੱਡੀ ਗਲਤੀ ਹੈ ਹਰਿਆਣਾ ਸਰਕਾਰ ਦੀ।
ਜੀ
ਜਿਵੇਂ ਕਹਿ ਲਓ ਵੀ ਦੇਸ਼ ਦੀ ਆਜ਼ਾਦੀ ਤੋਂ ਪਹਿਲਾਂ ਜਿਵੇਂ ਜਲਿਆਂਵਾਲੇ ਬਾਗ 'ਚ ਜਨਰਲ ਡਾਇਰ ਨੇ ਕਤਲੇਆਮ ਕੀਤਾ ਸੀ, ਮਨੁੱਖੀ ਅਧਿਕਾਰਾਂ ਦਾ ਉਲੰਘਣ ਕੀਤਾ ਸੀ, ਉਵੇਂ ਜੇਕਰ ਹਰਿਆਣਾ ਸਰਕਾਰ ਨੇ ਮਨੁੱਖੀ ਅਧਿਕਾਰਾਂ ਦਾ ਉਲੰਘਣ ਕੀਤਾ, ਇਹ ਬਹੁਤ ਗਲਤ ਹੋਇਆ ਜੀ।
ਜੀ ਜੀ
ਕਿਉਂਕਿ ਕਿਸਾਨ ਆਪਣੀਆਂ ਹੱਕੀ ਮੰਗਾਂ ਦੇ ਲਈ, ਜਿਹੜਾ ਉਹਨਾਂ ਦਾ ਰਾਈਟ ਆ ਉਹ ਮੰਗਣ ਦੇ ਲਈ ਪਿਛਲੇ ਸਮੇਂ ਵੀ ਸੰਘਰਸ਼ ਕਰਦੇ ਰਹੇ ਜਦੋਂ ਤਿੰਨ ਕਾਨੂੰਨ ਵਾਪਸ ਕਰਾਏ ਜੀ। ਹੁਣ ਵੀ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ, ਜਿਵੇਂ MSP ਦੀ ਗਰੰਟੀ ਜਾਂ ਹੋਰ ਕਈ ਜਿਹੜੇ ਮੰਗਾਂ ਨੇ ਕਿਸਾਨਾਂ ਦੀਆਂ, ਉਹ ਲੈ ਕੇ ਗਏ ਸੀ। ਉਹ ਦਿੱਲੀ 'ਚ ਇੰਟਰ ਹੋਣਾ ਚਾਹੁੰਦੇ ਨੇ, ਪਰ ਹਰਿਆਣਾ ਸਰਕਾਰ ਨੇ ਉੱਥੇ ਰੋਕਿਆ ਹੋਇਆ ਜੀ। ਇਹ ਕੋਈ ਜਾਣੀ ਡੈਮੋਕ੍ਰੇਸੀ ਦਾ ਅਸੂਲ ਨਹੀਂ ਵੀ ਆਪਣੀ ਪਰਜਾ ਦੇ ਉੱਤੇ ਹੀ ਜਨਰਲ ਡਾਇਰ ਵਾਂਗੂ ਬਿਹੇਵ ਕਰਨਾ ਜੀ।
ਜੀ। ਪੰਜਾਬ ਦੇ ਲੋਕ ਇਹ ਵੀ ਕਹਿ ਰਹੇ ਨੇ ਵੀ ਪੰਜਾਬ ਦੀ ਧਰਤੀ ਤੇ ਪੰਜਾਬ ਦੀ ਸਰਕਾਰ ਤੇ ਸੈਂਟਰ ਦੀ ਸਰਕਾਰ ਹੀ ਅੱਤਵਾਦ ਫੈਲਾ ਰਹੀ ਆ।
ਨਹੀਂ, ਇਹਦੇ ਉੱਤੇ ਮੈਂ ਕੋਈ ਕਮੈਂਟ ਨਹੀਂ ਕਰ ਸਕਦਾ। ਪੰਜਾਬ ਸਰਕਾਰ ਦੀ ਕੁੱਲ ਮਿਲਾ ਕੇ ਭੂਮਿਕਾ ਜਿਹੜੀ ਉਹ ਬਹੁਤੀ ਮਾੜੀ ਨਹੀਂ, ਨੈਗੇਟਿਵ ਨਹੀਂ, ਪੋਜ਼ੀਟਿਵ ਹੀ ਹੈ ਪੰਜਾਬ ਸਰਕਾਰ।
ਜੀ ਜੀ। ਬਈ ਕਿਵੇਂ ਦੇਖਦੇ ਹੋ, ਇਸ ਤੋਂ ਬਾਅਦ ਨੌਜਵਾਨ ਡਰਦੇ ਪਿੰਡਾਂ ਦੇ ਵਿੱਚੋਂ ਘਟ ਜਾਣਗੇ ਧਰਨੇ ਵੱਲ ਨੂੰ ਜਾਣਾ?
ਨਹੀਂ, ਇਹ ਕਿਤੇ ਆਪਣੀ ਧਰਤੀ ਨਾਲ ਹੋ ਸਕਦਾ ਵੀ ਘਟ ਜਾਣਗੇ। ਪੰਜਾਬ ਬਗਾਵਤ ਕਰਦਾ ਤੇ ਕਰੂਗਾ, ਘਟਣ ਘੁੱਟਣ ਵਾਲੀ ਤਾਂ ਕੋਈ ਗੱਲ ਹੀ ਕੋਈ ਨਹੀਂ।
ਕਿਉਂਕਿ ਵੀ ਮਾਪਿਆਂ ਨੂੰ ਡਰ ਹੁੰਦਾ ਜਿਵੇਂ ਕੱਲਾ ਕੱਲਾ ਸੀ।
ਤੇ ਫਿਰ ਇਹ ਵੀ ਗੱਗੂ ਵੀ ਇਕੱਲਾ ਹੀ ਸੀਗਾ, ਇਹ ਵੀ ਜਾਣਦੇ ਕੀ ਹੈ, ਕਿਹਦੇ ਲਈ ਜਾਣਦੇ ਆ? ਆਪਣੇ ਖਾਤਰ ਹੀ ਦੇ ਆ ਯਾਰ। ਜੇ ਆਪਾਂ ਹੁਣ ਘਰਾਂ 'ਚ ਬਹਿ ਜਾਂਗੇ ਵੀ ਆਪਾਂ ਕੀ ਲੈਣਾ ਯਾਰ, ਆਪਣਾ ਨੁਕਸਾਨ, ਗਲਤ ਗੱਲ ਆ ਵੀਰੋ, ਇਕੱਠੇ ਹੋ ਜਾਓ।
ਬਈ ਸ਼ਹੀਦ ਦੇ ਦਰਜੇ ਨੂੰ ਕਿਵੇਂ ਦੇਖਦੇ ਹੋ? ਸ਼ਹੀਦ ਦੇ ਦਰਜੇ ਨੂੰ ਸਰਕਾਰ ਨੂੰ ਦੇਣਾ ਚਾਹੀਦਾ?
ਦੇਣਾ ਚਾਹੀਦਾ ਬਾਈ, ਜਮਨ ਹੱਥੇ ਲੋਕ ਦਾ ਇੱਕ ਕਤਲ ਹੋਇਆ ਯਾਰ, ਇੱਕ ਆਮ ਨਾਰਮਲ ਘਰ ਦੇ ਮੁੰਡੇ ਦਾ ਕਤਲ ਹੋਇਆ ਯਾਰ, ਸ਼ਹੀਦ ਦਾ ਦਰਜਾ ਦੇਣਾ ਚਾਹੀਦਾ।
ਜੀ ਜੀ। ਪੰਜਾਬ ਸਰਕਾਰ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਇੱਕ ਦਿਨ ਪਹਿਲਾਂ ਉਹਨਾਂ ਦੀ ਮੀਟਿੰਗ ਹੁੰਦੀ ਹੈ, ਉਹ ਕਹਿੰਦੇ ਨੇ ਵੀ ਹੁਣ ਕਿਸਾਨਾਂ ਨੂੰ ਕੋਈ ਚੱਕਰ ਨਹੀਂ, ਅਸੀਂ ਕਿਸਾਨਾਂ ਦੇ ਨਾਲ ਆ, ਹੁਣ ਗੋਲੇ ਨਹੀਂ ਸਿੱਟੇ ਜਾਣਗੇ, ਇਦਾਂ ਦੇ ਬਿਆਨ ਸਾਹਮਣੇ ਆਉਂਦੇ ਆ।
ਨਹੀਂ, ਪੰਜਾਬ ਸਰਕਾਰ ਕੁਛ ਹੱਦ ਤੱਕ ਤਾਂ ਬਹੁਤ ਨਾਲ ਖੜ ਰਹੀ ਹੈ, ਪਰ ਜਿੱਥੋਂ ਤੱਕ ਇਹ ਪੰਜਾਬ ਸਰਕਾਰ ਆ ਵੀ ਉੱਥੋਂ ਤੱਕ ਪੰਜਾਬ ਸਰਕਾਰ ਦਾ ਕੋਈ ਫੌ ਨਹੀਂ ਨਾ ਜਾ ਰਿਹਾ, ਫੌ ਵੀ ਨਾ ਜਾ ਰਿਹਾ ਪੰਜਾਬ ਸਰਕਾਰ। ਪਰ ਪੰਜਾਬ ਸਰਕਾਰ ਨੂੰ ਥੋੜ੍ਹਾ ਚਾਹੀਦਾ ਪੌਪਕਾਰਨ ਵਗੈਰਾ ਵੀ ਜਿਹੜੇ ਮੁੰਡੇ ਰੋਕੀਆਂ ਹੋਈਆਂ ਨੇ, ਉਹ ਥੋੜ੍ਹਾ ਜਿਹਾ ਮੁੰਡੇ ਉੱਥੇ ਰੋਸ ਮੁਜ਼ਾਹਰੇ ਦੇ ਵਿੱਚ ਆ ਵੀ ਇਹੋ ਜਿਹੀ ਘਟਨਾ ਨਾ ਕੀਤੇ, ਪਾਤਰਾਂ ਪੁੱਤਰਾਂ ਵਗੈਰਾ ਪੌਪਕਾਰਨ ਜਿਹੜੀ ਜਾ ਰਹੀ ਸੀ khanauri boder ਤੇ ਉਹਦੇ ਰਾਤ ਨੂੰ ਰੋਕੀ ਗਈ ਆ ਉਹ।
ਜੀ, ਜਿਵੇਂ ਬਈ ਕੱਲ ਵੀ ਬਹੁਤ ਕਿਸਾਨ ਰਸਤੇ ਦੇ ਵਿੱਚ ਰੋਕੇ ਗਏ ਆ ਪੰਜਾਬ ਪੁਲਿਸ ਵੱਲੋਂ।
ਪੰਜਾਬ ਪੁਲਿਸ ਵੱਲੋਂ ਕੁਛ ਕਹਿ ਨਹੀਂ ਸਕਦੇ ਵੀਰੇ, ਕਨਫਰਮ ਨਹੀਂ ਹੋਇਆ ਵੀ ਰੋਕੇ ਗਿਆ ਕਿ ਨਾ ਰੋਕੇ ਗਿਆ। ਮੈਂ ਤੈਨੂੰ ਉੱਥੇ ਬਿਆਨ ਦਿੰਦਾ ਵੀ ਰੋਕੇ ਗਏ ਆ, ਆਪਾਂ ਨੂੰ ਵੀਰ ਪਤਾ ਉੱਥੇ ਮੋਬਾਈਲ ਫੋਨ ਹੀ ਮਸਾਂ ਲੱਗ ਰਿਹਾ, ਕੋਈ ਇੰਟਰਨੈਟ ਦੀ ਸੁਵਿਧਾ ਨਹੀਂ ਹੈਗੀ।
ਜੀ
ਆਪਾਂ ਤੈਨੂੰ ਗੱਲ ਕਹਿ ਦੀ ਵੀ ਹਾਂ ਰੋਕੇ ਗਏ, ਨਹੀਂ ਆਪਾਂ ਨੂੰ ਨਹੀਂ ਕੁਛ ਪਤਾ ਇਹ ਗੱਲ ਬਾਰੇ।
ਜੀ ਜੀ। ਕੀ ਸਰੋਤਿਆਂ ਨੂੰ ਕੀ ਅਪੀਲ ਕਰੋਗੇ ਬਈ?
ਸਰੋਤਿਆਂ ਦਾ ਐਂ ਵੀ ਲੋਕੋ ਇਕੱਠੇ ਹੋ ਜਾਓ।
ਜੀ
ਅੱਜ ਤੁਹਾਡੇ ਉਹ ਬਾਰਡਰਾਂ ਤੇ ਆਇਆ, ਕੱਲ੍ਹ ਨੂੰ ਤੁਹਾਡੇ ਪਿੰਡਾਂ ਤੇ ਆਉਣਗੇ, ਚੌਥੇ ਤੁਹਾਡੇ ਘਰਾਂ 'ਚ ਆਉਣਗੇ ਉਹ।
ਜੀ। ਬਈ ਇਹ ਜਿਹੜਾ ਬਾਰਡਰ ਦੀ ਸਥਿਤੀ ਹੈ, ਅੱਗੇ ਥੋੜਾ ਜਿਹਾ ਕਿਸਾਨ ਸੌਖੇ ਲੰਘੇ ਸੀ, ਇਸ ਵਾਰ ਕੁਝ ਬਹੁਤ ਔਖਾ ਹੋਇਆ ਪਿਆ।
ਬਹੁਤ ਨਜਾਇਜ਼ ਔਖਾ ਰਿਹਾ ਪੰਜਾਬ ਦੇ ਬਾਰਡਰ ਦੇ ਵਿੱਚ ਆ ਕੇ ਹਮਲਾ। ਪੰਜਾਬ ਸਰਕਾਰ ਨੂੰ ਇਹ ਗੱਲ ਚਾਹੀਦੀ ਆ, ਕਹਿਣੀ ਰੱਖਣੀ ਚਾਹੀਦੀ ਆ ਵੀ ਸਾਡੇ ਪੰਜਾਬ ਦੇ ਵਿੱਚ ਹਮਲਾ ਕਿਵੇਂ ਕਰ ਸਕਦੇ ਤੁਸੀਂ? ਲੋਕ ਇੱਕ ਸ਼ਾਂਤਮਈ ਨਾਲ ਪ੍ਰੋਟੈਸਟ ਕਰ ਰਹੇ, ਕਰਨ ਦਿਓ।
ਜੇ ਜਿਸ ਤਰੀਕੇ ਨਾਲ ਬੈਰੀਕੇਡਿੰਗ ਕੀਤੀ ਗਈ ਆ, ਕੁਝ ਕੁ ਲੋਕਾਂ ਦਾ ਇਹ ਵੀ ਕਹਿਣਾ ਵੀ ਭਾਰਤ ਨੂੰ, ਪੰਜਾਬ ਨੂੰ ਭਾਰਤ ਦਾ ਹਿੱਸਾ ਨਹੀਂ ਸਮਝਿਆ ਜਾਂਦਾ, ਇਸ ਦਾ ਮਤਲਬ?
ਹਾਂ ਜੀ, ਨਹੀਂ ਸਮਝਿਆ ਜਾਂਦਾ।
ਚਾਹੀ ਬਾਰਡਰ ਲੈਣਾ, ਮੈਂ ਤਾਂ ਐਂ ਕਹਿਣਾ ਵੀ ਪੱਕੀ ਕਰ ਦੇਣ, ਕੋਈ ਕੀ ਲੋੜ ਆ ਐਵੇਂ ਲੋਕ ਅੱਗੇ ਜਾ ਕੇ ਆਪਾਂ ਨੁਕਸਾਨ ਕਰਾਵਾਂਗੇ, ਪੱਕੀ ਕਰ ਲਈਏ ਆਪਾਂ, ਵਧੀਆ ਰੱਖਾਂਗੇ।
ਹੂੰ ਜੀ।
ਕਰਨੀ ਪਊ ਇੱਕ ਦਿਨ ਇਹ।
ਹੂੰ
ਲੋਕ ਚੰਗੇ, ਹਰਿਆਣੇ ਦੇ ਲੋਕਾਂ ਦਾ ਇਹ 80% ਬਿਆਨ ਆ ਰਿਹਾ ਵੀ ਅਸੀਂ ਖਾਲਿਸਤਾਨ ਚਾਹੁੰਦੇ ਆ। ਲੋਕਾਂ ਦੀ ਮੰਗ ਆ, ਦਿਲ ਦੀ ਭਾਵਨਾ ਗੀ, ਜਿਹੜੇ ਲੋਕ ਲੈ ਕੇ ਉੱਥੇ ਲੰਗਰ ਪੁੱਜ ਰਹੇ ਆ।
ਹੂੰ ਹੂੰ ਬਈ ਤੁਸੀਂ ਮੌਜੂਦ ਸੀ ਉਸ ਵਕਤ, ਤੁਹਾਡੇ ਵੀ ਕੋਈ ਸੱਟ ਫੇਟ ਲੱਗੀ ਹੋਣੀ ਆ?
ਸੱਟ ਫੇਟ ਲੱਗੀ ਆ ਵੀਰੇ, ਆਪਣੇ ਕੋਈ ਸੱਟਾਂ ਫੇਟਾਂ 'ਚ ਨਾ ਰੱਖ ਯਾਰ। ਜਦੋਂ ਗੱਗੂ ਆਪਣੇ ਲਈ ਐਡੀ ਕੁਰਬਾਨੀ ਰੱਖ ਗਿਆ, ਸੱਟ ਫੇਟ ਮਿਹਣਾ ਨਹੀਂ ਰੱਖਦੀ ਬਾਈ ਯਾਰ।
ਹੂੰ।